ਜੀ ਬਾਬਿਓ, ਸਵੇਰੇ ਆ ਸ਼ਾਹ ਅੱਖਾਂ ਇੱਕ ਛੱਡਣਾ ਵਾ, ਦੋ ਸ਼ਾਹ ਅੱਖੇ ਛੱਡਣੇ ਸਵੇਰੇ। ਇੱਕ ਦੇ ਆ ਚੱਕ ਲਓ, ਬੱਸ ਕਰ ਬਸ। ਇੱਕ ਦੇ ਆ ਨੀਲਾ ਇਦਾਂ ਕਰਤਾ ਜੇ, ਠੀਕ ਆ? ਤੇ ਤੇ ਆ ਵੇਠ ਵਾਲੀ ਜਗ੍ਹਾ ਕਰਤੀ ਤੇ ਟੌਰੀ ਕਰਤੀ ਮਗਰੋਂ, ਠੀਕ ਆ?
ਮਾੜੀ ਪੂਛ ਤੇ।
ਤੇ ਬਾਕੀ ਭਰਾ ਮੇਰੇ ਵੇਖ ਲਓ, ਨੰਬਰ ਪਏ ਆ ਆਪਣੇ ਉਨੱਤੀ ਵਾਲਾ ਐਂਡ ਤੇ ਨੰਬਰ ਜੇ।
ਸ਼ਾਹ ਖਾ।
ਤੇ ਸ਼ਾਹ ਅੱਖਾਂ ਜੇ ਬੱਗਾ, ਠੀਕ ਆ? ਕਾਲਾ ਘੰਡ ਇਹ ਛੱਡਣਾ ਜੇ ਇੱਕ, ਤੇ ਇੱਕ ਸ਼ਾਹ ਅੱਖਾਂ ਹੋਰ ਛੱਡਣਾ ਵਾ। ਬੰਦੇ ਨਹੀਂ ਬਾਬਿਓ, ਕੀ ਹਾਲ ਚਾਲ ਸਾਰੇ ਭਰਾਵਾਂ ਦੇ? ਅੱਜ ਆਏ ਆ ਪਿੰਡ ਖਿੱਦੋਵਾਲ ਦੀ ਧਰੀ ਤੇ ਕਬੂਤਰ ਛੱਡਣ ਲੱਗੇ ਆ ਆਪਾਂ, ਤੇ ਵੱਡੇ ਵੱਡੇ ਮੱਲ ਹਰਮਨ ਹੋਣੀ ਪੁੱਜੇ ਆ,
ਜਿਨ੍ਹਾਂ ਨੇ ਗੱਡੀਆਂ ਜਿੱਤੀਆਂ।
ਹਾਂ, ਉਹ ਕਹਿੰਦੇ ਲੰਡੀ ਜੀਭ ਜਾ ਮਾਲਕ ਆ ਮੁੰਡਾ।
ਲੰਡੀ ਜੀਭ ਤੇ ਆਏ ਅੱਜ।
ਹਾਂ, ਤੇ ਲੰਡੀ ਜੀਭ ਵੀਰ ਨੇ ਜਿੱਤੀ ਤੇ ਲੰਡੀ ਤੇ ਆਇਆ ਵਾ। ਤੇ ਹੁਣ ਤੁਹਾਨੂੰ ਸਾਰਾ ਅੱਜ ਦੱਸਾਂਗੇ ਵਿਊ। ਦੋ ਛੱਡਣੇ, ਇੱਕ ਹਰਮਨ ਨੇ ਛੱਡਣਾ ਵਾ, ਇੱਕ ਆਪਾਂ ਛੱਡਣਾ ਵਾ।
ਪਾਣੀ।
ਮਰਜ਼ੀ ਲਾ ਲੈਂਦੇ, ਤੂੰ ਆਪਣੀ ਮਰਜ਼ੀ ਨਾਲ ਲਾ ਲਾ ਜਿੰਨਾ ਲਾਉਣਾ। ਕੋਕ ਨਹੀਂ ਚੜ ਕੇ ਸਪੈਦੇ ਤੇ ਇਹ ਨਹੀਂ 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 ਉੱਡਿਆ ਨਹੀਂ ਜਾਣਾ। ਹੋ ਜਾ, ਉੱਡ ਗਿਆ। ਉਹ ਜੇ ਜਾਂਦਾ ਵੀਰ ਚੜਿਆ ਸਪੈਦੇ ਤੇ।
ਆਹ ਕੀ ਬਾਂਡਿਆ ਵੇ, ਬੇ- ਬੇੜੀ ਬੇੜੀ ਤਰਨ ਦੀ।
ਦੋ ਆ ਡਿੱਗਣ ਦੇ ਆ।
ਬਣਾਓ ਜਿਹਨੇ ਬਣਾਉਣੀ।
ਤਿੰਨ ਚਾਰ ਆਵੇ ਆਵੇ।
ਆਉ ਤਾਂ ਵੇਖ ਤੋਂ।
ਆ ਜੀ ਉੱਤੋਂ ਹੋਰ ਆਈ ਜਾਂਦੀ।
ਗੋਲੀ।
ਇੱਕ ਆਹ ਕਾਲਾ ਯਾਗ ਵੀ ਆ ਗਿਆ ਜੀ।
ਰੂੜੀ ਤੇ ਨਹੀਂ, ਉਹ ਪਿੱਛੇ ਕਾਂ।
ਇਹ ਕਾਲਾ ਕਿਹਦਾ ਛੱਡਿਆ? ਇਹ ਡੇਪੇ।
ਨਹੀਂ, ਵਿੱਚ ਹੀ ਆਣਗੇ ਵਿੱਚ।
ਚੱਲ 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 ਚੱਲ, ਘੁੱਟ ਉਹ ਸਾਲਾ ਉਹ ਧੱਕਾ ਧੱਕਾ ਲਾਉਂਦੀ।
ਉੜਦੀ ਉੜਦੀ ਨੋਕ ਲਾ ਲਾ।
ਨਾ ਨਾ, ਬਾਜੂ ਨਾ ਬੰਦ ਕਰੀ, ਬਾਜੂ ਨਾ ਬੰਦ ਕਰੀ।
ਧੱਕਾ ਲਾਉਂਦੀ ਪਿੱਛੋਂ ਉਹਨੂੰ।
ਬਾਜੂ ਨਾ ਬੰਦ ਕਰੀ, ਬਾਜੂ ਨਾ ਬੰਦ ਕਰੀ।
ਉਹ ਇੱਕ ਬਹੁਤਾ ਉਤਰਾ ਉਹਨੂੰ ਸੁੱਟਦਾ ਠਾਂ।
ਆਹੋ ਆਹੋ।
ਧੱਕਾ ਲਾਉਂਦਾ ਉੱਤੇ।
ਉਹ ਕੁੜੀ ਏ ਏ, ਦੋ ਹੋਰ ਲੈ ਕੇ ਬੈਂਡ ਉੱਤੋਂ।
ਐ ਹੋ ਗਿਆ ਈ ਕੰਮ ਇਹ। ਉਹ ਮਾਤਰ ਜੋਤ ਉੱਤੇ ਬਹਿੰਦਾ ਏ।
ਏ ਬਾਜੀ ਏ
ਸੰਭਲ ਗਈ ਆ ਚਤਰੀ ਵਾਲੇ ਹੁੰਦੇ ਭੈਣ ਚੋਦਾ ਇਦਾਂ ਕਰਦੇ।
ਚੁੱਪ ਕਰ ਜਾ ਵੀਰਾਂ ਦਾ।
ਉਧਰ ਗੋਲਾ ਵੇ ਗੋਲਾ।
ਉਹ ਲੈ ਬੈਠੇ ਦੋ ਨੂੰ ਹੋਰ।
ਆ ਇੱਕ ਤੇ ਸਫੈਦੇ ਵਾਲਾ ਵਾ। ਸਾਰੇ ਕਿੱਥੋਂ ਹੋ ਗਏ ਚੜੇ ਜਾਂਦੇ ਸਫੈਦੇ ਵਾਲਾ
ਏ ਏ,
ਥੱਲੇ ਲਾ ਕੇ।
ਉਹ ਬਹਿਣ ਲੱਗਾ ਤੇ ਓਏ ਉਹ ਤਾਰ ਤੇ ਬਹਿ ਗਿਆ।
ਉਹ ਡੇਪਿਆ ਜੇ ਭਾਜੀ ਤਾਰ ਤੇ ਇੱਕ।
ਤੇ ਦੋ ਰੂੜੀਆਂ ਤੇ
ਦੋ ਦੋ ਰੂੜੀਆਂ ਤੇ।
ਉੱਡਣ ਦੇ।
ਤੀਜਾ ਤੀਜਾ ਲੰਘਣ ਲੱਗਾ ਰੂੜੀ ਥਾਂ।
ਹਾਂਜੀ, ਖਾਣੋਂ ਨਹੀਂ ਹਟਣਾ, ਬਾਰਾਂ ਸੌ ਆਪਾਂ ਇਦਾਂ ਪੂਰਾ ਕਰਨਾ, ਠੀਕ ਆ ਬਾਬਿਓ? ਹਾਂ ਹਾਂ, ਆ ਵੇਖੋ ਗੋਲੀ ਹੋਏ ਘਰ ਲਈ ਪਵਾ ਲੀਆਂ ਫੁੱਲ ਬੜੀਆਂ। ਇਹ ਕੰਮ ਗਲਤ ਆ ਬਾਈ ਤੇ ਵੀਰੇ, ਇਹ ਕੰਮ ਘਰ ਲਈ ਨਹੀਂ ਖੜਨਾ, ਠੀਕ ਹੈ ਨਾ? ਬਾਕੀ ਆ ਉੱਡਣ ਦੇ ਜਾਨਵਰ, ਜਾਨਵਰਾਂ ਦਾ ਵੀ ਸ਼ੌਂਕ ਕਰ ਲਓ। ਆ ਫਿਰਦੇ ਆ, ਬਾਕੀ ਦੱਸਾਂਗੇ ਅਪਡੇਟ।
ਰੁੱਟ ਗਈ ਆ।
ਆ ਜੇ ਵੀਰ ਜੀ, ਵੀਰ ਦੀ ਕੋਡੀ ਵਿਚਾਰੇ ਦੀ ਬਹਿਣ ਦੀ ਆ ਤੇ ਵੀਰ ਦਾ ਸਾਹ ਟੰਗਿਆ ਵਕਤ ਹੀ ਪਿਆ ਵੀਰ।
ਬਾਜੂ ਨਹੀਂ ਬੰਦ ਸਾਂਗੀ ਵਕਤ ਹੀ ਪਿਆ।
ਹੁਣ ਬਣਾ ਲਈ ਤੇਰੀਆਂ ਭੈਣ।
ਹੈਂ, ਕੱਢਣ ਡਿਆ ਗਾਲਾਂ ਆਪਣੇ ਨਾਲ ਦੇ ਨੂੰ ਫੋਨ ਲਾ ਕੇ, ਭੈਣ ਚੋਦਾ ਤੂੰ ਹੁਣ ਗਲਤ ਪਾਣੀ ਲਾਇਆ। ਆ ਚਿੱਟੀ ਪੂਛ ਵਾਲੀ ਕਿਹਦੀ ਵੀਰ ਉੜਦੀ ਲੰਮੀਆਂ ਲੱਤਾਂ ਵਾਲੀ? ਪੂਰੀ ਗਾਲ ਫਿਰਨ ਡਿਆ, ਆਂਦਾ ਭੈਣ ਚੋਦਾ ਤੂੰ ਹੁਣ ਗਲਤ ਪਾਣੀ ਲਾਇਆ, ਕਹਿੰਦਾ ਛੱਪੜ 'ਚ ਵਾੜਤੀ ਇਹਨੇ। ਏ
ਹੋਣਾ ਵਾ ਉਦਾਂ ਹੀ। ਇਹ ਮਗਰ ਕਿੱਦਾਂ ਉਹਦੇ ਵੇਖ ਇੱਕ ਦੂਜੇ ਦੇ। ਹਾਂ ਹਾਂ, ਫੜ ਲਓ ਫੜ ਲਓ, ਇਹ ਭਾਵੇਂ ਪੰਜ ਵਜੇ ਬੈਠਾ, ਪੰਜ ਵਜੇ ਬੈਠਾ।
ਉਧਰੇ ਹਾਏ ਹਾਏ ਹਾਏ, ਡੁੱਬ ਭਾਵੇਂ ਜਾਵੇ।
ਉਹ ਪਤਾ ਨਹੀਂ ਲੱਗਣ ਡਿਆ। ਉਹ ਸਾਹਮਣੇ ਉਹ ਇੱਧਰ ਵੇਖਦਾ ਕੋਈ
ਓ ਉੱਡ ਗਿਆ ਯਾਰ, ਜਾ ਵੇ। ਇਹ ਕੰਮ ਕੱਚੇ ਖਿਡਾਰੀ ਆ, ਇਹ ਸਾਨੂੰ ਗਾੜੀ ਹੋਣਾ ਪੈਣਾ।
ਇੱਧਰ ਆਉਣ ਦੇ ਦੀ ਮਾਂ ਦੀ ਜਾਨ।
ਕੋਚ ਸਾਹਿਬ ਹੁਣੀ ਆ ਵੀ ਹੋਣਗੇ ਮੂਰੇ ਹੁਣ। ਏ ਓਏ ਏ ਓਏ ਏ ਓਏ ਏ ਓਏ
ਨਹੀਂ ਧਰਨੀ।
ਏ ਹਾਂ, ਇੱਕ ਹੋਰ ਆ ਗਿਆ ਜੀ, ਆ ਆ ਗਿਆ ਇੱਕ ਹੋਰ।
ਆ ਆ ਗਿਆ ਜੀ, ਆ ਆ ਗਿਆ ਬੱਚਾ।
ਹਾਏ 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 ਹਾਏ
ਬੱਚਾ ਨਹੀਂ ਗਿਆ।
ਮੀਆਂ ਸਾਹਿਬ ਇਦਾਂ ਹੀ ਕਰਨ ਡੇ।
ਹਾਏ ਹਾਏ
ਗਿੱਲਾ ਹੋ ਗਿਆ।
ਹਾਂ ਹਾਂ
ਹਾਏ ਹਾਏ ਹਾਏ।
ਚੰਦੂ ਦਾ ਵਾ ਉਹ ਚੰਦੂ ਦਾ ਮੁੰਡਾ। ਉਹ ਚੰਦੂ ਦਾ ਡੇਪਿਆ, ਇਹ ਤਾਂ ਨਾਂਜਰਪੁਰ ਵੀ ਡੇਪਿਆ।
ਕਿਹਦਾ ਵਾ? ਚੰਦੂ।
ਚੰਦੂ ਦਾ ਵਾ, ਚੰਦੂ ਕੇ ਚੇਲਾ।
ਆ ਚੰਦੂ ਦਾ ਸੀਮਾ ਬਾ ਸਾਹਮਣੇ ਦਾ।
ਐਨੂੰ ਭੱਜਿਆ ਤੇ ਦੋ ਮਿੰਟ ਖਲੋ ਜਾਣਾ, ਉਹਨੇ ਆਪੇ ਕਿਨਾਰੇ ਤੇ ਜਾਣਾ।
ਠੀਕ ਹੈ।
ਇਹ ਮੁਨਸਬ ਆਉਂਦਾ ਹੈ ਨਾ ਕਿੱਥੇ ਗਿਆ ਇਹ ਮੁੰਸਾ?
ਹਾਂ, ਲਾਓ ਲਾਓ।
ਇਹ ਕਹਿੰਦਾ ਨਹੀਂ ਭਾਜੀ, ਉਹਨਾਂ ਦੇ ਨਹੀਂ ਜਾਣਾ ਮੈਂ, ਮੈਨੂੰ ਰੋਟੀ ਰਾਤ ਦੀ।
ਗਾੜੀ ਡੂੰਘਾ ਵਾ ਉਸਤਾਦ ਛੱਪੜ, ਡੂੰਘਾ ਕਿੰਨਾ ਕੁ?
ਆਦੇ। ਅੱਛਾ ਅੱਛਾ। ਆਹੋ ਆਹੋ ਆਂਦਾ।
ਹਾਏ, ਵੜ ਗਿਆ ਇਸ ਦੇ।
ਜਿੰਦਰ ਵੀਰ ਕਹਿ ਕੇ ਆਇਆ ਸੀ, ਕਹਿੰਦਾ ਮਾਸਟਰ ਤੁਸੀਂ ਰੋਟੀ ਰਾਤ ਦੀ ਖਾ ਕੇ ਜਾਣੀ ਹੈ।
ਹੈਲੋ ਮੈਂ ਇਹਨਾਂ ਨੂੰ ਸਾਰਿਆਂ ਨੂੰ ਹੈਲੋ, ਹਾਂ। ਰੋਟੀ ਵੀ ਨਾ ਰਾਤ ਦੀ ਤੇ ਮੇਰਾ ਵੀਰ ਧਿਆਨ ਦਿਓ।
ਨੇ ਡੰਡਾ। ਹਾਏ ਵੇ, ਬਹੁਤ ਔਖੇ ਛੱਪੜਾਂ ਚੋਂ ਕੱਢਣੇ, ਇਹਨਾਂ ਘੱਟ ਲਾ ਲਈਦੀਆਂ ਗੋਲੀਆਂ ਇਹ। ਜਿੰਨਾ ਵੀ ਉਦੋਂ ਕਹਿੰਦੇ ਨੇ ਇੱਕ ਚਾਰ ਵਜੇ ਲਾ ਲਈਏ, ਇੱਕ ਸਵੇਰੇ ਲਾ ਲਈਏ।
ਇਹਨੂੰ ਫੜਨ ਦਾ ਵੀ ਕੋਈ ਫਾਇਦਾ ਨਹੀਂ ਆ, ਇਹ ਖਤਮ ਹੋ ਗਿਆ ਹੁਣ, ਹੁਣ ਨਹੀਂ ਉੱਡਣਾ ਇਹਨੇ।
ਹਾਂ ਆਹੋ, ਇਹਨੇ ਬਸ ਗਏ।
ਹੁਣ ਬਸ ਕੇ ਇਹਨੂੰ ਉਹ ਏਦਾਂ ਪਿੰਡ ਜਾਂਦੇ ਆ ਡਾਦੇ ਇਹਨੂੰ ਕਹਿ ਜਾਂਦੇ ਪਾਣੀ ਦਾ ਪਲਟਾ ਕੇ ਲਵੇਟ ਲਿਆ ਇਹਨੂੰ ਭੈਣ ਚੋਦ।
ਹਾਂ, ਲਵੇਟ ਲਿਆ ਈ। ਕਿੱਡਾ ਲਵੇਟ ਲਿਆ ਵੀ ਇਹਦਾ ਕੋਈ ਸ਼ੌਂਕ ਨਾ ਕਰ ਲੇ।
ਸੜ ਗਿਆ ਉਦਾਂ ਹੀ ਉਹਦੇ ਪਾਣੀ 'ਚ ਪਿਆ ਪਿਆ।
ਕਿੱਦਾਂ ਬਾਬੇ ਉਹ ਫਿਰਦਾ ਆਪਣਾ ਕਬੂਤਰ, ਛੇ ਸੱਤ ਰਹਿ ਗਏ ਐਂਡ ਤੇ ਆਪਣਾ ਕਬੂਤਰ ਫਿਰਦਾ ਵਾ, ਇਹ ਪੂਰਾ ਸੈੱਟ ਆ। ਤੇ ਆਹ ਜੇ ਕਬੂਤਰ ਵਾ ਤੇ ਆਹ ਫਿਰਦਾ ਜੇ ਨੀਲੇ ਪੱਲੇ ਵਾਲਾ ਫਿਰਦਾ ਜੇ।
ਨਹੀਂ ਨਹੀਂ, ਸਾਂਝੀ ਨਹੀਂ ਕਰਨ ਦੇਣੀ ਅਸੀਂ। ਜਿਹੜਾ ਖੜੂਗਾ ਪਹਿਲਾ, ਦੂਜਾ, ਤੀਜਾ ਹੀ ਖੜੂਗਾ। ਤਿੰਨ ਕੱਪ ਲਿਆਂਦੇ, ਉਹ ਖੜਨਗੇ।
ਹਾਂਜੀ, ਸੱਤਾਂ 'ਚ ਆਪਣਾ ਫਿਰਦਾ ਤੇ ਆਪਾਂ ਸਾਂਝੀ ਨਹੀਂ ਕਰਨੀ ਤੇ ਆਪਾਂ ਟਾਈਮ ਕਰਾਉਣਾ ਵਾ। ਆਹ ਫਿਰਦਾ ਏ ਸੱਤਾਂ 'ਚ ਆਪਣਾ ਨੀਲੇ ਪੱਲੇ ਵਾਲਾ, ਆਪਾਂ ਵੀਰ ਸਾਂਝੀ ਨਹੀਂ ਕਰਨੀ, ਆਪਣਾ ਸੱਤਾਂ 'ਚ ਫਿਰਦਾ ਜੇ, ਫਿਰਦਾ ਆਪਣਾ ਸੱਤਾਂ 'ਚ। ਆਪਾਂ ਸਾਂਝੀ ਨਹੀਂ ਕਰਨੀ ਕਿਸੇ ਨਾਲ ਵੀ। ਸਾਂਝੀ ਦੀ ਆਵਾਜ਼ ਆਉਂਦੀ ਆ, ਆਪਾਂ ਇੱਕ ਪਾਸਾ ਕਰਨਾ, ਆਪਾਂ ਨਹੀਂ ਸਾਂਝੀ ਕਰਨੀ।